ਬਾਹਲੀ ਮੋਟੀ ਚਵਾਈ ਆ ਯਾਰ ਤੇ ਬਾਹਲੀ ਕਮਾਲ ਦੀ ਆ, ਪਿਛਲੇ ਥਣਾਂ 'ਚ ਵੀ ਮਾਰਦੀ ਬਾਈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੁਨਾਮ ਸਰਦਾਰ ਸ਼ਹੀਦ ਊਧਮ ਸਿੰਘ ਵਾਲਾ ਤੇ ਸੰਗਰੂਰ ਡਿਸਟ੍ਰਿਕਟ 'ਚ ਰਹਿ ਜਾਂਦਾ। ਪਿੰਡ ਚੀਮਾ ਮੰਡੀ ਤੋਂ 4 ਕਿਲੋਮੀਟਰ ਦੀ ਦੂਰੀ ਤੇ ਆ ਗਿਆ। ਤੇ ਗਾਵਾਂ HF ayershayercross, ਮੰਨ ਲਓ ਵੀ 45 ਡਿਗਰੀ 50 ਡਿਗਰੀ ਵਾਲੀਆਂ ਗਾਵਾਂ ਦਿਖਾਵਾਂਗੇ ਚੱਲਣ ਵਾਲੀਆਂ, ਜਿੱਦਾਂ ਦਾ ਮੌਸਮ ਆ। ਅੱਗੇ ਚੰਗੀ ਕੁਆਲਿਟੀ ਦੇ ਪਸ਼ੂ ਨੇ ਤੇ ਜਿਹੜਾ ਰੇਟ ਆ, ਰੇਟ ਬਾਈ ਦਾ ਹੁੰਦਾ ਵੀਡੀਓ ਦੇ ਵਿੱਚ ਹੀ ਤੇ ਹੁੰਦਾ ਬਿਲਕੁਲ ਜੈਨੂਅਨ ਜਿਹਾ। ਇੱਕ ਤਾਜੀ ਸੂਈ ਆ, ਬਾਕੀ ਵੱਛੀਆਂ ਆ ਗਈਆਂ ਗੱਭਣਾਂ, ਦੋ ਦੰਦ ਵੀ ਆ ਗਈਆਂ ਵਿੱਚ, ਮੇਰਾ ਖਿਆਲ ਹੈ ਕੁਝ ਹੋਰ ਵੱਛੀਆਂ ਵੀ ਦੰਦਾਂ 'ਚ ਹੋਣਗੀਆਂ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਆ, ਕੱਲਾ ਕੱਲਾ ਪਸ਼ੂ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਗੱਗੀ ਫਿਰ।
sat shri Akal ਵੀਰੇ। ਹੋਰ ਠੀਕ ਆ ਬਾਈ?
ਕਿਵੇਂ ਆ? ਚੜ੍ਹਦੀ ਕਲਾ।
ਵਧੀਆ, ਕਿਰਪਾ ਬਾਬੇ ਨਾਨਕ ਦੀ ਵੀਰੇ।
ਉਦਾਂ ਹੀ ਵੱਛੀ ਜੀ ਪਾਈ ਦੀ ਆਪਾਂ ਇੱਕ ਇੱਥੇ ਖੜੀ ਦੀ ਜਿਹੜੀ ਹੈ।
ਬਹੁਤ ਫੋਨ ਆਏ ਵੀਰੇ ਯਾਰ, ਹਜੇ ਤੱਕ ਵੱਛੀ ਦੀ ਫੋਨ ਆਈ ਜਾਂਦੇ ਆ।
ਠੀਕ ਹੈ ਗੱਲ।
ਹਾਂਜੀ ਵੀਰੇ, ਇੱਥੇ ਹੀ ਕਰ ਲਓ ਵੀਰੇ ਸਟਾਰਟ।
ਕਿੱਥੋਂ ਕਰੀਏ ਸ਼ੁਰੂ ਫਿਰ? ਇੱਥੋਂ ਕਰ ਦਈਏ।
ਹਾਂਜੀ ਵੀਰੇ,
ਆ ਜਾ ਬਾਈ, ਤੋਰ ਖੋਲ ਕੇ ਮਾਰ ਗੈਰੀ ਕੈਮਰਾ ਵੱਛੀ ਤੇ।
ਆਇਓ ਸੱਚ
ਓਏ ਆ ਮਾਰ ਕੈਮਰਾ, ਆਰਡਰ ਕੁਆਲਿਟੀ ਤੇ ਮਾਰ ਕੈਮਰਾ, ਆਰਡਰ ਕੈਸਾ।
ਜਮਾ ਫਿੱਟ ਵੀਰੇ। ਰਾਤ ਇਹ 12 12:30 ਵਜੇ ਸੂਈ ਆ, ਜੇ ਰੋਕਿਆ ਜਮਾ ਪ੍ਰੋਪਰਲੀ, ਬਿਲਕੁਲ ਸਾਫ ਸੁਥਰੀ ਆ।
ਠੀਕ ਆ ਗੱਲ, ਠੀਕ ਆ ਜੀ, ਠੀਕ
ਤੜਕੇ ਬੌਲਾ ਕੱਢਤਾ ਸੀ ਇਹਦਾ, ਆਪਾਂ ਤਾਂ ਵੀਡੀਓ 'ਚ ਦਿਖਾਉਣੀ ਨਹੀਂ ਸੀ। ਮੈਂ ਚੱਲ 5-4 ਦਿਨ ਸਾਂਭ ਕੇ ਦੁੱਧ ਤੇ ਕਰਕੇ ਪਾ ਲਾਂਗੇ।
ਠੀਕ ਆ ਗੱਲ, ਠੀਕ ਆ,
ਤੜਕੇ 5.5 6 ਕਿਲੋ ਬੌਲਾ ਇਹਦਾ ਕੱਢਤਾ ਸੀ ਵੱਛੀ ਦਾ।
ਠੀਕ ਆ ਜੀ। ਸੂਆ ਕਿਹੜਾ ਬਾਈ?
ਹਾਂਜੀ ਵੀਰੇ, ਸੂਆ ਵੀਰੇ ਜਮਾ ਦੂਜਾ ਰੀਜਨਲ, ਮੂੰਹੋਂ ਜਮਾ ਰੀਜਨਲ, 6 ਦੰਦ ਵੀਰੇ, ਪੱਟ ਕੇ ਦੇਖ ਲਓ ਚਾਹੇ।
ਦੰਦਾਂ 'ਚ 6 ਦੰਦ, ਸੂਆ ਦੂਜਾ, ਆਰਡਰ ਐਸਾ ਲੱਗਿਆ ਵੀ ਜਿਹਨੇ ਦੇਖ ਲਿਆ ਦੇਖਦਾ ਹੀ ਰਹੂਗਾ।
ਹਾਂਜੀ ਵੀਰੇ, ਆਪਾਂ ਇਹਦਾ ਭਾਅ ਵੀ ਇਹੋ ਜਿਹੀ ਕਰ ਦੇਣਾ, ਕੋਈ ਬਾਹਲਾ ਨਹੀਂ ਮੰਗਣਾ ਇਹਦਾ ਆਪਾਂ ਹਨਾ।
ਥਣ ਠੀਕ ਆ ਗੱਲ।
ਵੱਛੀ ਚੰਗੀ ਬਹੁਤ ਆ, ਸਾਫ ਸੁੱਖ ਰੱਖੇ ਪ੍ਰਮਾਤਮਾ ਵੀਰੇ। ਕੋਈ ਦੁੱਧ ਲੈਣ ਵਾਲਾ ਕੋਈ ਸਾਂਭ ਲੈ ਜਾ ਕੇ ਨਾ, 20 ਤੋਂ ਪਲੱਸ ਹੀ ਚੱਲਣਾ ਵੱਛੀ ਨੇ। ਨਾੜਾਂ ਨੂੜਾਂ ਬਾਲੀਆਂ ਸੋਹਣੀਆਂ ਵੱਛੀ ਦੀਆਂ, ਥੋੜਾ ਜਿਹਾ ਬੱਚੇ ਦਾ ਕਰਦੀ ਆ।
ਇੱਥੋਂ ਦਿਖਾ ਗਿਆ ਰੀ ਗਾਂ ਵਾਲੇ ਪੱਖ ਤੋਂ ਤੇ ਥਣ ਦਾ ਲੈ ਚੱਲ ਬਈ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ ਤੇ ਆਰਡਰ ਆ ਗਿਆ ਬਿਲਕੁਲ ਠੋਸ ਨਾਲ ਲੱਗਮਾ। ਥਣ ਆ ਗਿਆ ਕੱਲਾ ਕੱਲਾ ਗੁਲਾਬੀ ਕਲਰ ਦਾ ਆ ਗਿਆ। ਤੇ ਇੱਥੋਂ ਗਹਿਰੀ ਪਛਾਣ ਤੋਂ ਦਿਖਾ ਦੀ, ਤੋਰਾ ਤੂਰਾ ਭਲਵਾਨ ਵਾਲਾ ਸਿਸਟਮ ਹੀ ਹੋਇਆ ਪਿਆ।
ਹਾਂਜੀ ਵੀਰੇ,
ਤੇ ਚਵਾਈ ਇਹਦੀ ਐਸੀ ਆ ਵੀ ਜਿਹੜਾ ਸੱਜਣ ਥੱਲੇ ਬਹਿ ਗਿਆ ਉੱਠਦਾ ਨਹੀਂ ਹੈਗਾ ਉਹ, ਚਾਹੇ ਉਹਨੂੰ 2 ਸਾਲ ਦਾ ਜਵਾਕ ਕੇ ਚੋਲੇ।
ਹਾਂ ਹੁਣ ਆਪਾਂ ਬਾਲਟੀ ਚੋਕੀ ਏਡੇ ਸੀ ਹਨਾ,
ਲਿਆ ਯਾਰ ਬਾਲਟੀ, ਧਾਰਾਂ ਦਿਖਾ ਮਾਰ ਕੇ ਗਈ।
ਮਾਰੀਏ ਧਾਰਾਂ ਵੀਰੇ।
ਆ ਜਾ ਆ ਜਾ, ਲੈ ਆ ਬਾਲਟੀ ਦੀਆਂ ਧਾਰਾਂ, ਕਿਉਂਕਿ ਇੱਕੋ ਹੀ ਸੂਈ ਹੋਈ ਆ ਆਪਣੇ ਕੋਲੇ।
ਲੈ ਛੱਡ ਬੱਚਾ ਬਈ ਮੜਾ
ਐਂ ਬਿਠਾ ਲੈਂਦੇ ਹੁੰਦੇ ਨੇ ਗਾਵਾਂ ਦਾ, ਐਂ ਬਹਿ ਜਾ, ਕੋਈ ਗੱਲ ਨਹੀਂ, ਐਂ ਬਹਿ ਜਾ, ਐਂ ਬਹਿ ਜਾ, ਹਲਦੀ ਏ ਨੀ ਮਾਂ, ਇਹਨੇ ਕਿੱਧਰ ਹੱਲਣਾ।
ਐਂ ਉਠਾ ਦਿੰਦੇ।
ਦਿਖਾ ਗੈਰੀ ਉਹ ਚਵਾਈ, ਬਾਹਲੀ ਮੋਟੀ ਚਵਾਈ ਆ ਯਾਰ ਤੇ ਬਾਹਲੀ ਕਮਾਲ ਦੀ ਆ। ਪਿਛਲੇ ਥਣਾਂ ਚੋਂ ਵੀ ਮਾਰਦੀ ਬਾਈ, ਬਾਹ ਛੱਡ ਦੇ, ਜਿਆਦੇ ਥੱਲੇ ਖਰਾਬ ਨਾ ਕਰ, ਛੱਡ ਦੇ ਗੱਡੀ। ਚਵਾਈ ਤੈਨੂੰ ਐਸੀ ਲੱਗਿਆ ਵੀ ਚਵਾਈ ਦਾ ਤਾਂ ਨਾ ਇਹਦਾ ਗਰੰਟੀ ਵਾਲਾ ਕੰਮ ਹੀ ਆ ਯਾਰ, ਬਾਹਲੀ ਘੈਂਟ ਚਵਾਈ ਲੱਗਿਆ ਤੇ ਫੋਕੀ ਲੱਗਿਆ, ਪੋਲੀ ਬਿਲਕੁਲ ਬਿਲਕੁਲ ਪੋਲੀ ਚਵਾਈ ਦਾ।
ਹਾਂਜੀ ਹਾਂਜੀ ਵੀਰੇ, ਜਮਾ 100 ਨੰਬਰ ਹੈ ਵੀਰੇ ਚਵਾਈ ਚੂਈ ਤੇ। ਹਾਂਜੀ ਵੀਰੇ, ਆ ਮਾੜਾ ਜਿਹਾ ਪਾਣੀ ਮਾਰ।
ਤੇ ਉਰਲੇ ਬੰਨੇ ਲਿਆ ਗਿਆ ਜੀ, ਇੱਧਰਲੇ ਬੰਨੇ ਦਿਖਾਈ, ਆਹ ਥਣਾਂ ਦਾ ਸਾਈਜ਼ ਦਿਖਾ ਇੱਧਰਲੇ ਬੰਨੇ, ਤੇ ਚਵਾਈ ਦਿਖਾ ਕਿੰਨੀ ਮੋਟੀ ਚਵਾਈ ਆ।
ਦੇਖ ਜਮੀ ਪੋਲੀ ਆ, ਰੂੰ ਵਰਗੀ ਯਾਰ, 5 ਸਾਲ ਦਾ ਜਵਾਕ ਵੀ ਕੱਢ ਲੂਗਾ।
ਰੂਮ ਵਰਗੀ ਚਵਾਈ ਬਾਈ ਜਮਾ
ਤੇ ਕੁਆਲਿਟੀ ਆ ਗਈ ਵੱਛੀ 'ਚ ਫੁੱਲ, ਦੁੱਧ ਵੀ ਚੰਗਾ ਪਾ ਦੂਗੀ, ਆਰਡਰ ਦਾ ਸ਼ੇਪ ਬਹੁਤ ਸ਼ਾਨਦਾਰ ਰੱਖਦੀ ਆ ਤੇ ਗਰਮੀ ਸਰਦੀ 'ਚ ਚੱਲਣ ਵਾਲੀ ਵੱਛੀ ਆ।
ਫੁੱਲ ਵੀਰੇ, ਜਮਾ 100 ਦੀ 100। ਹਜੇ ਬਾਈ ਪੁੜੇ ਵੀ ਨਹੀਂ ਚੱਕੇ ਗਾਂ ਨੇ। ਬਾਕੀ ਵੀਡੀਓ ਆਪਣੇ ਕੋਲ ਜੇਰ ਜੂਰ ਦੀ ਵੀਡੀਓ ਪਈ ਆ ਬਾਈ, ਜਮਾ ਓਕੇ ਵੀਰੇ ਵੀਡੀਓ ਪਈ ਆ।
ਜੇਰ ਜੂ ਰੋਕ ਕੇ ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਵੀਰੇ ਦਾ ਮੁੱਲ ਦੇਖ ਜਿੰਨਾ ਮਰਜ਼ੀ ਕਰਾ ਲਾ, ਮੁੱਲ ਇਹਨਾਂ ਦੇ ਬੱਚੀ ਨੇ 85 ਕਰਾ ਲਾ, 80 ਜਿੰਨਾ ਮਰਜ਼ੀ ਕਰਾ ਲਾ ਹਨਾ।
ਹਾਂਜੀ,
ਗੁਰੀ ਦਾ ਲੈਣ ਦੇਣ ਫਿਕਸ ਪ੍ਰਾਈਸ ਬਿਲਕੁਲ ਵੀਰੇ 68,000 ਦੀ ਬੱਚੀ ਦੇਵਾਂਗੇ।
68 ਦੀ ਦੇ ਦਿਆਂਗੇ।
ਹਾਂ, 2,70,000 ਦੀ ਬੱਚੀ ਵੀਰੇ ਆਪਾਂ ਦੇ ਦਾਂਗੇ।
ਠੀਕ ਹੈ ਗੱਲ, 2 ਘੱਟ 70 ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ ਵੀਰੇ, ਹਾਂਜੀ ਹਾਂਜੀ।
ਆਰਡਰ ਬਹੁਤ ਸੋਹਣਾ ਰੱਖਦੀ ਆ ਥੱਲਿਓਂ।
ਯਾਰ ਆਪਾਂ ਜਿਹੜੀ ਵੀ ਗਾਂ ਹੈਗੀ ਆਪਾਂ ਮਾਲਕ ਦੇ ਘਰੇ ਭੇਜ ਦਾਂਗੇ, ਜਿਹੜੀ ਮਰਜ਼ੀ 2000 3000 ਨਫੇ ਨਾਲ ਜਿਹੜੀ ਮਰਜ਼ੀ ਲੈ ਜਾਓ।
ਠੀਕ ਹੈ ਗੱਲ।
ਹਾਂਜੀ ਵੀਰੇ,
ਤੇ ਹੁਣ ਮਾਰ ਗਰੀ 2 ਨੰਬਰ ਵਾਲੀ ਤੇ ਕੈਮਰਾ, ਇਹ ਆ ਗਈ ਜਰਸੀ ਕ੍ਰੋਸ ਦੇ ਵਿੱਚ, ਢਾਂਚਾ ਬਹੁਤ ਸ਼ਾਨਦਾਰ ਰੱਖਦੀ ਆ ਤੇ ਵੱਛੀ ਜਾਨ ਵਾਲੀ ਆ ਗਈ ਜੇ ਗੱਲ ਕਰ ਲਈਏ।
ਇਹ ਜਰਸੀ ਕ੍ਰੋਸ ਦੇ ਵਿੱਚ ਹੈਗੀ ਵੀਰੇ, ਜੈਡ ਬਲੈਕ, ਜਾਨ ਕੁਆਲਿਟੀ ਬਾਣੀਆਂ ਦੇ ਸਰਾਣੇ ਵਰਗੀ ਪਈ ਆ ਜਮਾ ਵੀਰੇ।
ਠੀਕ ਹੈ ਗੱਲ, ਸੇਠਾਂ ਦੇ ਸਰਾਣੇ ਵਰਗੀ ਪਈ ਆ।
ਹਾਂਜੀ ਵੀਰੇ, ਬਿਲਕੁਲ ਸਾਫ ਸੁਥਰੀ
ਬਾਈ ਕਹਿੰਦਾ ਇੱਥੋਂ ਦਿਖਾ ਗਿਆ ਰੀ ਆਰਡਰ ਓਏ, ਥਣ ਦਿਖਾ ਗਿਆ ਐਸਾ ਲੱਗਿਆ, ਇੱਥੋਂ ਦਿਖਾ,
ਥਣ ਲੱਗਿਆ ਵੀਰੇ, ਜਿਵੇਂ ਕਹਿੰਦੇ ਨੇ ਵੀ ਕਲਮ ਵਾਲਾ ਥਣ ਲੱਗਿਆ, ਉਹ ਲੱਗਿਆ ਬੱਚੀ ਨੂੰ, ਬਾਹਲਾ ਹੀ ਨਜਾਇਜ਼ ਚੰਗਾ ਮੋਟਾ ਮੋਟਾ ਕੱਲਾ ਕੱਲਾ ਥਣ, ਬਿਲਕੁਲ ਸਾਫ ਸੁਥਰੀ।
ਮੱਝਾਂ ਨਾਲ ਦਾ ਹੀ ਲੱਗਿਆ ਨਾ।
ਇੱਕ ਤਰ੍ਹਾਂ ਦੀ ਮੱਝ ਹੀ ਆ ਬਈ, ਐ ਮੰਨ ਲਾ ਵੀ ਜਿਹੇ ਆ ਮੈਂ ਤੇ 1.5 ਲੱਖ ਲਾਤਾ, ਜਿਹੇ ਜੀ ਗਾਂ ਲੈ ਲਈ।
ਠੀਕ ਹੈ ਗੱਲ, ਅੱਜ ਇਹੋ ਜਿਹਾ ਬਾਈ ਕਹਿੰਦਾ ਮੱਝ ਤੇ ਲਾਤਾ
ਹਾਂਜੀ ਵੀਰੇ, ਸੁੱਖ ਰੱਖੇ ਪਰਮਾਤਮਾ ਵੀਰੇ, 20 ਤੋਂ ਪਲੱਸ ਹੀ ਇਹਨੇ ਦੇਣਾ।
ਆ। ਲੈ ਚਲਾ ਇਹਨੂੰ।
ਸਾਫ ਸੁਥਰੀ ਡਿਜ਼ਾਈਨ ਡਿਜ਼ੂਨ, ਠੰਡੀ ਸੀਲ ਬਾਈ ਪੂਰੀ ਫੁੱਲ, ਚਮਕ ਚਮਕ ਬਹੁਤ ਕੁਆਲਿਟੀ ਹੈ ਬੱਚੀ 'ਚ।
ਆ ਪੇਟ ਵਾਲੀ ਵੱਛੀ ਆ ਗਈ, ਵਜੂਦ ਬਾਲਾ ਖਤਰਨਾਕ ਆ ਵੱਛੀ ਦਾ, ਚੰਗੀ ਜਾਨ ਆ ਵੱਛੀ ਦੀ ਜੇ ਗੱਲ ਕਰ ਲਈਏ।
ਹਾਂਜੀ ਵੀਰੇ, ਗੋਲ ਮਟੋਲ ਦੇ ਕਿਹੜਾ ਹੋਰ ਦਿਖਾ ਦੇ, ਕਿਹੜੀ ਲੇਵੇ ਤੇ ਮਾਰ ਦੇ ਕੈਮਰਾ, ਦੇਖੀ ਕਿੱਦਾਂ ਦੀ ਜੜ ਲੱਗੀ ਹੈ, ਕਿਹੋ ਜਿਹਾ ਥਾਣਾ ਬੱਚੀ ਨੂੰ ਨਾ, ਬਾਹਲੀ ਚੰਗੀ ਸਾਫ ਸੁਥਰੀ ਬੱਚੀ ਆ।
ਘੁਮਾ ਦੇ ਘੁਮਾ ਦੇ ਘੁਮਾ ਦੇ, ਇੱਥੇ ਘੁਮਾ ਦੇ ਕੇ ਤੋਰ ਦੇ ਇਹਨੂੰ। ਆਰਡਰ ਬਹੁਤ ਸੋਹਣਾ ਬਣਾਊਗੀ ਹਨਾ।
ਹਾਂਜੀ ਵੀਰੇ, ਬਾਕੀ ਐ ਗੁਰੀ ਬਾਈ ਜਿੱਥੇ ਮਰਜੀ ਬੰਨ ਕੇ ਚੋਲੋ ਹੈ, ਖਾਣ ਪੀਣ ਨੂੰ ਵੀ ਖੁੱਲੀ ਹੈ ਬੱਚੀ ਬਾਈ।
ਪਿਛਾਂ ਵਾਲੇ ਪੱਟ ਨੂੰ ਵੀ ਕੱਢੂ। ਕੈ ਕੁ ਦਿਨ ਕੱਢ ਦੂ? ਕਿੰਨੇ ਕਿੰਨੇ ਦਿਨ ਕੱਢ ਦੂਗੀ?
ਐ ਮੰਨ ਲਾ ਵੀ ਹਜੇ ਇਹ ਇਹਨੇ ਅੱਗੇ ਦਾ ਆਰਡਰ ਬਣਾਇਆ, ਪਿੱਛੇ ਦਾ ਹਜੇ ਆਰਡਰ ਇਹਨੇ ਬਣਾਉਣਾ, ਐ ਮੰਨ ਲਾ ਵੀ ਇਹ 4 ਤੋਂ 5 ਦਿਨ ਤਾਂ ਮੋਹਰ ਮਿਲੀ ਕੱਢ ਹੀ ਦੇਣਾ ਨੇ।
5-4 ਦਿਨ ਕੱਢ ਦੂ।
ਹਾਂਜੀ ਹਾਂਜੀ ਵੀਰੇ,
ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਣਾ, ਮੌਸਮ ਦੀ ਇਹਦੇ ਤੇ ਕੋਈ ਅਸਰ ਨਹੀਂ ਹੋਣਾ, ਜਿਹੜੇ ਮਰਜ਼ੀ ਮੌਸਮ 'ਚ ਇਹ ਵੱਛੀ ਨੂੰ ਰੱਖ ਲਿਓ, ਇਹਦੀ ਫੈਟ ਵੀ ਚੰਗੀ ਆਊਗੀ, ਕਿਉਂਕਿ ਮੱਝਾਂ ਨਾਲ ਦਾ ਦੁੱਧ ਪਾ ਦੂ ਯਾਰ। ਜਿਵੇਂ ਬਾਈ ਨੇ ਦੱਸਿਆ, ਐਂ ਸਮਝ ਲਓ ਵੀ ਯਾਰ ਇੱਕ ਹਰਿਆਣੇ ਚੋਂ ਮੱਝ ਹੀ ਲੈ ਆਏ ਆਪਾਂ ਇੱਕ।
ਹਾਂਜੀ ਵੀਰੇ, ਇਹਦਾ ਵੀਰੇ ਮੁੱਲ ਦੇਖ ਜਿੰਨਾ ਮਰਜ਼ੀ ਕਰਾ ਲਾ ਹਨਾ, ਇਹਦਾ ਮੁੱਲ ਵੀ ਇਹ ਆਪਾਂ ਲੈਣ ਦੇਣਾ 66,000 ਦੀ ਬੱਚੀ ਦੇ ਦਾਂਗੇ ਵੀਰੇ, 66,000 ਦੀ ਬੱਚੀ ਆਪਾਂ ਦੇ ਦਾਂਗੇ ਵੀਰੇ।
ਇਹਦੇ ਕਰਕੇ ਪੈਸੇ ਕਿੰਨੇ ਲੈ ਲਾਂਗੇ? ਹਾਂਜੀ, ਇਹ ਇੱਥੋਂ ਦਿਖਾ ਕੇ ਰਹੀ। ਇਹ ਬਾਈ ਕਹਿੰਦਾ ਦੇ ਦਾਂਗੇ 66 ਦੀ, 2-3 ਇਕੱਠੀਆਂ ਲੈਣੀਆਂ ਤਾਂ ਉਦਾਂ ਦੀ ਮਰਜ਼ੀ ਬਾਈ ਕਰ ਦੂਗਾ।
ਉਦਾਂ ਨਹੀਂ ਹੋ ਜੂ ਬਾਈ। ਪਤਾ ਕੀ ਗੱਲ ਆ ਯਾਰ ਗੁਰੀ, ਆਪਣਾ ਮੁੱਲ ਫਿਕਸ ਜੀ ਆਣਾ, ਕੋਈ ਬਾਹਲਾ ਉਹ ਨਹੀਂ ਹੋਣਾ ਨਾ, ਮਾਨ ਤਾਂ ਆਪਾਂ ਫੋਨ ਲਾਈ ਬੰਦੇ ਜ਼ਰੂਰ ਕਰਾਂਗੇ।
ਠੀਕ ਹੈ ਗੱਲ। ਹਾਂ, ਤੇ ਗੈਰੀ ਹੁਣ ਇਹ ਤੇ ਮਾਰ ਓਏ, ਆਹ ਤੋਹਫੇ ਤੇ ਮਾਰ ਕੈਮਰਾ।
ਇਹਦਾ ਵੀਰੇ ਜਮਾ ਦੇਖੀ ਦੰਦ ਦੇਖੀ, ਇੱਕ ਤਾਂ ਅਗਲਾ ਕਹਿ ਦਿੰਦਾ ਦੋ ਦੰਦੀਆਂ ਬੱਚੀਆਂ ਆਉਂਦੀਆਂ ਹਨਾ ਬਈ, ਫਰਿਆਕਲ ਜਮਾ ਹੁੰਦੀਆਂ ਰਹਿੰਦੀਆਂ ਨਹੀਂ, ਇਹ ਦੋ ਦੰਦ ਸੂਣ ਵਾਲੀ ਆ
ਠੀਕ ਆ। ਅੱਛਾ, ਪਿਓਰ ਦੋ ਦੰਦ ਆ ਨਾ,
ਜਮਾ, ਓਰੀਜਨਲ ਦੋ ਦੰਦ ਆ ਵੀਰੇ, 2.5 ਸਾਲ ਤੋਂ ਹਜੇ ਉਮਰ ਘੱਟ ਆ।
ਤੋਰ ਖੋਲ ਕੇ ਬਾਈ।
ਜਗਾੜ ਇਦਾਂ ਦਾ ਲੱਗਿਆ ਬੱਚੀ ਨੂੰ ਜਿਵੇਂ ਦੂਜੇ ਸੂਏ ਹੁੰਦੀ ਆ।
ਆ ਠੀਕ ਆ ਗੱਲ, ਇੱਥੋਂ ਦਿਖਾ ਗੈਰੀ ਓਏ, ਆਰਡਰ ਜਦੋਂ ਜਾਊਗੀ ਨਾ ਉਧਰ ਨੂੰ ਦਿਖਾਈ ਵੀ ਕੈਸਾ ਕਮਾਲ ਦਾ ਲੱਗਿਆ।
ਹਾਂਜੀ ਵੀਰੇ, ਦੇਖੀ ਕਿੱਦਾਂ ਦਾ ਲੇਵਾ ਲੱਗਿਆ, ਇਹ ਹੁਣ ਇਹਨੇ ਧਾਰਾਂ ਜੀਆਂ ਮਾਰਤੀਆਂ ਨੇ, ਠੀਕ ਆ।
ਠੀਕ ਆ ਗੱਲ।
ਹਾਂਜੀ ਵੀਰੇ,
ਆ ਇੱਥੋਂ ਦਿਖਾ, ਗੱਭਣ ਆ, ਠੰਡੀ ਸੀਲ ਆ, ਆਰਡਰ ਦੀ ਜੜ ਬਹੁਤ ਮਜ਼ਬੂਤ ਰੱਖਦੀ ਆ ਤੇ ਥਣ ਯਾਰ ਬੜਾ ਕਮਾਲ ਦਾ ਲੱਗਿਆ।
ਬਹੁਤ ਮੁੱਠੀ ਵਾਲਾ ਥਾਣਾ ਵੀਰੇ।
ਇਹ ਪਹਿਲਣ ਬੱਚੀ ਆ।
ਜੇ ਯਾਰ ਗੁਰੀ ਕੋਈ ਬੰਦਾ ਲੈ ਜਾ, ਜਿਵੇਂ ਕਿਸੇ ਨੇ ਕੱਲੀ ਗਹਿਰੀ ਰੱਖਣੀ ਆ ਹਨਾ, ਵੀ ਉਹ ਬੰਦਾ ਯਾਰ ਇਹਨੂੰ ਘਰੋਂ ਨਹੀਂ ਕੱਢਦਾ, ਇਦਾਂ ਦਾ ਗਿਫਟ ਆ।
ਹਾਂਜੀ, ਇੱਥੇ ਖੜਾ ਲਾ ਬਾਈ, ਇੱਧਰਲੇ ਬੰਨੇ ਘੁਮਾ ਕੇ ਤੇਰੇ ਵਾਲੇ ਬੰਨੇ। ਇਹ ਇੱਥੋਂ ਦਿਖਾ ਦੀ ਗੈਰੀ, ਫੇਸ ਕਰੀ ਉਰਲੇ ਬੰਨੇ ਬੱਚੀ ਦਾ, ਇੱਥੋਂ ਦਿਖਾ ਗੈਰੀ ਓਏ।
ਥਣ ਵੀ ਗੁਲਾਬੀ ਕਲਰ ਦਾ ਲੱਗਿਆ ਤੇ ਵਜੂਦ ਵੀ ਚੰਗਾ ਵੱਛੀ ਦਾ।
ਦੇਖੀ ਠੰਡੀ ਸੀਲ ਬੱਚੀ ਹੋਇਆ ਥੱਲੇ ਦੇਖੀ, ਲੈ ਥਣ ਨਹੀਂ ਗੁਰੀ ਮਾੜਾ ਵੀਰੇ ਗਾਂ ਦਾ, ਦੇਖੀ ਕਿਦਾਂ ਦਾ ਗੁਲਾਬੀ ਥਣ ਲੱਗਿਆ।
ਜਿਹੜੇ ਹਿਸਾਬ ਨਾਲ ਦੋ ਦੰਦ ਆ।
ਹਾਂ ਵੀਰੇ, ਦੋ ਦੰਦ ਦਾ ਲੇਵਾ ਦੇਖੀ, ਜਿਵੇਂ ਪਹਿਲਾਂ ਕਹਿੰਦੇ ਨੇ ਮੀਟਰ ਦਾ ਲੇਵਾ ਹੀ ਆ, ਚਾਹੇ ਮਾਂ ਪਲੇ ਵਾਲਾ ਹੈਗੇ।
ਠੀਕ, ਲੈ ਚੱਲ ਬਈ ਇਹਨੂੰ, ਲੈ ਚੱਲ ਇਹਨੂੰ। ਦੰਦਾਂ 'ਚ ਆ ਗਈ ਦੋ ਦੰਦ ਤੇ ਸੋਹਣੀ ਸੁਨੱਖੀ ਵੀ ਆ ਗਈ ਬਿਊਟੀ ਵਾਲੇ ਮਾਮਲੇ 'ਚ, ਤੇ ਆਰਡਰ ਦੀ ਜੜ ਵੀ ਬਹੁਤ ਸੋਹਣੀ ਰੱਖੂਗੀ। ਕੈ ਇੱਕ ਦਿਨ ਕੱਢੂਗੀ ਇਹ?
ਇਹਦਾ ਵੀਰੇ ਤਿਆਰੀ ਜੀ ਆ ਬਸ, ਵੀ ਭਾਵੇਂ ਮੰਨ ਲਓ ਵੀ 2 ਤੋਂ 3 ਦਿਨ ਤਾਂ ਕੱਢੀ ਜਾਊ ਘੱਟ ਤੋਂ ਘੱਟ।
ਠੀਕ ਆ, ਹਾਂ, ਗੱਡੀ ਗੁੱਡੀ ਚੜ ਕੇ ਕਈ ਵਾਰੀ ਪਸ਼ੂ ਪਹਿਲਾਂ ਸੂ ਪਾਉਂਦਾ ਨਾ।
ਹਾਂਜੀ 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 ਵੀਰੇ, ਹਾਂਜੀ। ਆ ਸੂਈ ਵੀ ਗਾਂ ਦਾ ਦੁੱਧ ਜਿਹਾ ਕੱਢ ਦੇਣਾ ਯਾਰ ਪਹਿਲਾਂ, ਸੂਈ ਵੀ ਗਾਂ ਨਹੀਂ ਹੈ।
ਇਹਦਾ ਰੇਟ ਕੀ ਰਹੂਗਾ?
ਇਹਦਾ ਵੀਰੇ ਰੇਟ ਲੈਣ ਦੇਣਾ ਹਜ਼ਾਰ 65,000 ਦੀ ਬੱਚੀ ਦੇਵਾਂਗੇ, ਯੈਸ ਤੇ ਨੋ।
ਇਹਦਾ ਰੇਟ ਕੀ? ਜੈਸ ਨੋ 65 ਦੀ ਬਾਈ ਕਹਿੰਦਾ ਇਹ ਦੇਣੀ ਆ, ਹਾਂ ਨਾ ਹੀ ਆ 65,000 ਦੀ।
65,000 ਦੀ ਦੇਵਾਂਗੇ। ਹਾਂਜੀ ਵੀਰੇ, ਆਇਆ ਨਹੀਂ ਆ ਨਾ ਹੀ ਆ 65,000 ਦੀ।
ਇਹ ਆ ਗਈ 3 ਨੰਬਰ ਤੇ, ਤੇ ਹੁਣ ਮਾਰ ਕਰੀ 4 ਨੰਬਰ ਵਾਲੀ ਤੇ ਲੇਵਾ ਇਹਨੂੰ ਵੀ ਦਿਖਾ ਦੇ, ਬੜਾ ਕਮਾਲ ਦਾ ਲੱਗਿਆ।
ਬਹੁਤ ਸੋਹਣਾ ਲੇਵਾ ਵੀਰੇ, ਡਿਜ਼ਾਈਨ ਬਹੁਤ ਸੋਹਣਾ ਬੱਚੀ ਦਾ।
ਇੱਥੋਂ ਦਿਖਾ, ਲੇਵਾ ਬੜਾ ਕਮਾਲ ਦਾ ਲੱਗਿਆ, ਇਹ ਵੀ ਕ੍ਰੋਸ ਅੰਗ ਚ ਆ ਗਈ। ਲਿਆ ਬਾਈ,
ਇਹ ਵੀ ਕਾਲੀ ਕਰੋਸ ਆ ਗਈ ਵੀਰੇ, ਇਹਨੇ ਲੌਂਗੋਵਾਲ ਤੋਂ ਲਈ, ਆਪਣੇ ਨੇੜੇ ਪਿੰਡਾ ਲੌਂਗੋਵਾਲ। ਇਹਨੇ 17 ਕਿਲੋ ਦਿੱਤਾ ਹੋਇਆ ਬਾਈ ਪਹਿਲਾਂ ਨੇ।
4 ਨੰਬਰ ਤੇ ਆ ਗਈ। ਠੀਕ ਆ ਗੱਲ,
ਹਾਂਜੀ ਵੀਰੇ, ਨਾੜਾਂ ਨੂੜਾਂ ਵਾਲੀਆਂ ਸੋਹਣੀਆਂ, ਹਜੇ 5-7 ਦਿਨ ਪੈਂਡਿੰਗ ਨੇ। ਮੂੰਹ ਮੁੱਠੀ ਵਾਲਾ ਥਣ, ਸਾਫ ਸੁਥਰੀ ਬਹੁਤ ਆ ਬੱਚੀ।
5-4 ਦਿਨ ਕੱਢ ਦੂ।
ਹਾਂ, 5-4 ਦਿਨ ਕੱਢ ਦੂਗੀ ਵੀਰੇ ਇਹ।
ਆ ਲੈ ਚੱਲ ਇੱਧਰ ਦੀ ਘੁਮਾ ਦੇ ਬਾਈ। ਤੇ ਠੰਡੀ ਸੀਲ ਲੱਗਦੀ ਆ ਸੁਭਾਅ ਦੀ ਨਾ,
ਹਾਂਜੀ ਹਾਂਜੀ ਵੀਰੇ, ਜਮਾ ਬਿਲਕੁਲ ਸ਼ਾਂਤ ਸੁਭਾਅ ਆ। ਨਾੜਾਂ ਨੂੜਾਂ ਦੇਖੀ ਗਿਆ ਵੀ, ਆਰਡਰ ਦੇਖੀ ਕਿੱਦਾਂ ਦਾ ਲੱਗਿਆ, ਨਾੜਾਂ ਨੀਲੇ ਵਿੱਚ ਬਹੁਤ ਸੋਹਣੀਆਂ ਸਾਫ਼ ਦੇਖੀ ਗੱਡੀ ਆ ਵਿੱਚ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਲੱਗਿਆ ਵੀਰੇ, ਬਿਲਕੁਲ ਸਾਫ ਸੁਥਰੀ।
ਸੁਭਾਅ ਦੀ ਵੀ ਬਿਲਕੁਲ ਠੰਡੀ ਆ ਤੇ ਕੱਦ ਕਾਠ ਵੀ ਸੋਹਣਾ। ਲੈ ਚੱਲ ਬਾਈ ਘੁਮਾ ਕੇ। ਲੰਬੀ ਵੀ ਫੁੱਲ ਆ ਗਈ, ਕੱਦ ਕਾਠ ਵੀ ਸੋਹਣਾ ਰੱਖਦੀ ਆ, ਮਜ਼ਬੂਤ ਸਟਰਕਚਰ ਦੀ ਆ ਗਈ, ਆਪਾਂ ਕਹਿ ਲੈਣੇ ਮਜ਼ਬੂਤ ਢਾਂਚੇ ਦੀ ਆ ਗਈ।
ਚੱਲ ਬਤਾ, ਵਜਨ ਵਜਨ ਵੇਟ ਬਾਡੀ ਬਹੁਤ ਆ, ਸੁੱਖ ਰੱਖੇ ਪ੍ਰਮਾਤਮਾ ਵੀ ਇਹਨੇ 18-19 ਕਿਲੋ ਦੀ ਜਮਾ ਨਾਰਮਲੀ ਪਾ ਦੇਣਾ।
ਠੀਕ ਆ ਗੱਲ।
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ।
ਅਤੇ ਆ ਗਈ ਸੱਜਣੋ ਕ੍ਰੋਸ ਅੰਗ ਚ, ਹਰੇਕ ਮੌਸਮ ਚੱਲਣ ਵਾਲੀ ਬੱਚੀ ਆ ਗਈ।
ਜਿਹੜੇ ਮਰਜ਼ੀ ਮੌਸਮ ਚ ਪਾ ਲਓ, ਥੋੜਾ ਜਿਹਾ ਚਾਰੂ ਵੱਧ ਕਰਕੇ ਜਾਂਦੀ ਆ, ਕੰਨੀ ਕਰੀ ਵੀ ਚੁੱਧਰ ਗਈਆਂ ਥੋੜਾ।
ਠੀਕ ਆ ਗੱਲ। ਆ ਵਿਚਾਲੇ ਖੜਦੀ ਆ ਜਾ ਕੇ ਉਹਨਾਂ ਦੇ ਨਾ।
ਹਾਂ ਹਾਂਜੀ ਵੀਰੇ, ਹਾਂਜੀ।
ਠੀਕ ਆ ਗੱਲ। ਆ ਨੇੜਿਓਂ ਫੜ ਕੇ ਲੈ ਚੱਲ ਬਾਈ, ਇੱਥੋਂ ਦਿਖਾ ਦੀ ਗਰੀ ਅਗਲੇ ਬੰਨੇ ਨਾਲਾ ਨੂੜਾ ਆਰਡਰ ਦੇ ਦੇ, ਇੱਥੋਂ ਕਰਾ ਦੀ ਚੈੱਕ। ਚੋਣ ਚਵਾਉਣ ਦੀ ਕਿਵੇਂ ਆ?
100 ਨੰਬਰ ਆ ਵੀਰੇ ਜਮਾ।
ਠੀਕ ਆ ਗੱਲ। ਹਾਂ, ਚੋਣ ਚਵਾਉਣ ਦੀ ਬਾਈ ਕਹਿੰਦਾ ਓਕੇ ਆ।
ਹਾਂਜੀ,
ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਜਿੰਨੀਆਂ ਗੱਬੜ ਨੇ ਥਣਾਂ ਦੀ ਓਟ ਤੇ ਭੇਜ ਦਿਆਂਗੇ।
ਭੇਜ ਦਾਂਗੇ, ਭੇਜ ਦਾਂਗੇ ਵੀਰੇ।
ਇਹ ਆ ਗਈ 4 ਨੰਬਰ ਤੇ। ਪੈਸੇ ਕਿੰਨੇ ਲਵਾਂਗੇ?
ਇਹ ਵੀਰੇ ਤੈਨੂੰ ਮੈਂ ਦੱਸਦਾ ਗੁਰੀ, ਆਪਾਂ 100 ਕਿਲੋਮੀਟਰ ਏਰੀਆ ਜਿੱਥੇ ਮਰਜ਼ੀ ਪਹੁੰਚ ਕਰਾ ਲਓ, 60,000 ਚ ਬੱਚੀ ਪਹੁੰਚ ਕਰ ਦਾਂਗੇ।
ਇਹ ਵੀ 60 ਚ ਪਹੁੰਚ ਕਰ ਦਿਆਂਗੇ।
100 ਕਿਲੋਮੀਟਰ ਏਰੀਆ 60,000 ਚ ਪਹੁੰਚ ਕਰ ਦਾਂਗੇ। ਬੱਚੀ ਸਾਫ ਡਿਜ਼ਾਈਨ, ਬੱਚੀ ਨੂੰ ਕਿਸੇ ਪੱਖੋਂ ਵੀ ਨਹੀਂ ਮਾਰ ਖਾਂਦੀ।
ਹਾਂ, ਲੇਵਾ ਬਹੁਤ ਸੋਹਣਾ ਰੱਖਦੀ ਆ ਨਾ।
ਹਾਂਜੀ, ਬਹੁਤ ਸੋਹਣਾ ਲੱਗਦੀ ਆ।
ਇੱਥੋਂ
100 ਕਿਲੋਮੀਟਰ ਦੇ ਏਰੀਆ 60,000 ਚ ਆਪਾਂ ਇਹਦੀ ਪਹੁੰਚ ਕਰ ਦਿੰਦੇ ਆ, ਇਹਦੀ ਆਫਰ ਹੀ ਆ।
ਗਰੀ ਆਈ ਤੇ ਮਾਰ ਕੈਮਰਾ, ਉਹ ਇਹਦਾ ਰੰਗ ਰੁੰਗ ਬੜਾ ਘੈਂਟ ਆ ਯਾਰ।
ਇਹ ayershayercowjerseycowforsale ਚ ਆ ਗਈ ਬਈ, ayershayercowjerseycowforsale ਤੇ ਜਰਸੀ ਦਾ ਕ੍ਰੋਸ ਆ ਗਈ।
ਰੰਗ ਰੁੰਗ ਦਿਖਾ ਗਰੀ, ਉਹ ਕਿੱਡਾ ਸ਼ਾਨਦਾਰ ਆ ਗਿਆ।
ਰੰਗ ਬਹੁਤ ਪਿਆਰਾ ਬੱਚੀ ਦਾ ਵੀਰੇ,
ਇੱਥੋਂ ਦਿਖਾ, ਥਣਾਂ ਦਾ ਸਾਈਜ਼ ਦਿਖਾਈ। ਸੁਭਾਅ ਦੀ ਬੜੀ ਠੰਡੀ ਆ ਯਾਰ ਹਨਾ, ਸੁਭਾਅ ਦੀ ਬਣੂਗੀ ਬਹੁਤ ਹਜੇ।
ਬਾਹਲੀ ਠੰਡੀ ਆ ਬੱਚੀ ਵੀਰੇ, ਜਿਵੇਂ ਮਰਜ਼ੀ ਚੋਈ ਜਾ ਹਨਾ। ਬਾਹਲਾ ਬਣਨਾ ਬੱਚੀ ਨੇ, ਅਜੇ ਤਾਂ ਕੱਚੀ ਆ, 5-7 ਦਿਨ ਕੱਢਦੀ ਆ ਬੱਚੀ।
ਤੋਰ ਬਾਈ ਖੋਲ ਕੇ, ਗੋਲਾ ਗੂਲਾ ਚੰਗਾ ਲੱਗਿਆ।
ਹਾਂ, ਇਹਦਾ ਸੂਆ ਵੀਰੇ ਜਮਾ ਓਰੀਜਨਲ ਦੂਜਾ, ਮੂੰਹੋਂ 6 ਦੰਦ ਆ ਵੀਰੇ, ਦੰਦ ਵੀ ਪੱਟ ਕੇ ਦਿਖਾ ਦਾਂਗੇ ਆਪਾਂ।
ਸੂਆ ਕਿਹੜਾ? ਸੂਆ ਦੂਜਾ, ਦੰਦਾਂ 'ਚ 6 ਦੰਦ, ਕੱਦ ਪਿੱਡ ਬਹੁਤ ਆ ਬੱਚੀ ਦਾ ਨਾ।
ਕੱਦ, ਵਜਨ, ਹਾਈਟ, ਕੁਆਲਿਟੀ ਪਰਮਾਤਮਾ ਨੇ ਸੁੱਖ ਰੱਖੇ ਵੀ ਬਹੁਤ ਸੋਹਣੀ ਹੈ ਜਿੰਨੀ ਹੈਗੀ ਹਨਾ, ਕੱਦ ਵਾਲੀ ਆ।
ਗਰਲੈਂਡੋ ਵਾਲੀ ਝਲਕ ਜੀ ਵੀ ਪੈਂਦੀ ਆ ਨਾ, ਗਰਲੈਂਡੋ ਵਾਲੀ ਝਲਕ ਜੀ ਪੈਂਦੀ ਆ।
ਹਾਂਜੀ ਹਾਂਜੀ ਵੀਰੇ,
2-3 ਕ੍ਰੋਸ ਅੰਗ ਆ ਗਏ ਇਹਦੇ 'ਚ।
ਬਹੁਤ ਕ੍ਰੋਸ ਨੇ ਵੀਰੇ, ਜੇ ਇਹਨੂੰ ਜਰਸੀ ਦਾ ਕ੍ਰੋਸ ਕਹਿ ਲਓ, ਇਹਨੂੰ HF ਦਾ, ਜਿਹੜੀ ਦਾ ਮਰਜ਼ੀ ਕ੍ਰੋਸ ਕਹਿ ਲੈ ਵੀਰੇ, ਚੰਗੀ ਆ ਜਿੰਨੀ ਹੈਗੀ ਹਨਾ।
ਇੱਥੇ ਰੋਕ ਲਾ, ਇੱਥੇ ਰੋਕ ਲਾ ਬਾਈ।
ਬਾਕੀ ਬੇਟ ਬੂਟ ਬਹੁਤ ਆ ਗੁਰੀ, ਕੋਈ ਹਲਕੀ ਨਹੀਂ ਕਹਿ ਸਕਦੇ, ਵੱਡੀ ਗਾਂ ਆ ਗਈ ਪੂਰੀ।
ਥਣ ਦਾ ਸਾਈਜ਼ ਮੇਨ ਗੱਲ ਹੁੰਦੀ ਆ, ਸਭ ਤੋਂ ਸ਼ਾਨਦਾਰ ਰੱਖਦੀ ਆ।
ਹਾਂਜੀ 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 ਵੀਰੇ,
ਕੱਦ ਵੀ ਫੁੱਲ ਆ, ਲੰਬੀ ਵੀ ਫੁੱਲ ਆ, ਵਜਨ ਵੀ ਫੁੱਲ ਆ ਤੇ ਮੌਸਮ ਵੀ ਫੁੱਲੇ ਝੱਲੂ ਗਰਮੀ ਵਾਲਾ। ਕਮਾਲ ਹੋਈ ਜੀ।
ਹਾਂਜੀ ਹਾਂਜੀ ਵੀਰੇ।
ਕਿੰਨੇ ਦਿਨ ਕੱਢੂ?
ਇਹ ਵੀਰੇ ਐ ਮੰਨ ਲਾ ਗੁਰੀ ਵੱਡੇ ਭਾਈ, ਇਹ ਹਫਤੇ ਦੇ ਅੰਦਰ ਅੰਦਰ ਸੂ ਪੈਣੀ ਆ, 8 6-7 ਦਿਨ ਤਾਂ ਜਮਾ ਨਾਰਮਲੀ ਲੈ ਜੂ ਇਹ।
ਲੈ ਚੱਲ ਬਾਈ, ਦੁੱਧ ਕਿੰਨਾ ਕੁ ਪਾ ਸਕਦੀ ਆ?
ਦੁੱਧ ਪਾ ਦੂ ਵੀਰੇ, ਪਹਿਲੇ ਸੂਏ ਮਾਲਕ ਦੇ ਦੱਸਣ ਅਨੁਸਾਰ 17 ਕਿਲੋ ਦਿੱਤਾ ਹੈ ਵੀਰੇ ਦਾ, ਐਤਕੀ 20 ਤੋਂ ਪਾਰ ਦੀ ਉਮੀਦ ਰੱਖਾਂਗੇ ਬਾਈ ਇਹ ਤੋਂ।
ਠੀਕ ਹੈ, ਠੀਕ ਆ। ਹਾਂ, ਵਿੱਚ ਗਰਲੈਂਡੋ ਵਾਲਾ ਕ੍ਰਾਸ ਅੰਗ ਵੀ ਆ ਗਿਆ ਇਹਦੇ ਨਾ।
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ। ਪੋਲੀ ਪਾਲੀ ਬਹੁਤ ਪਈ ਆਉਂ, ਬਾਨਾ ਬੂਨਾ ਵੱਛੀ ਨੇ ਬਹੁਤ, ਹਜੇ ਡਿਜ਼ਾਈਨ ਡਿਜ਼ੂਨ ਬਹੁਤ ਸੋਹਣੇ ਨੇ ਵੱਛੀ ਦੇ।
ਠੀਕ ਹੈ, ਹੱਥਾਂ ਬੜਾ ਚੰਗਾ ਲੱਗਿਆ ਨਾ,
ਆਹ ਸਾਰਾ ਬਾਨਾ ਵੱਛੀ ਨੇ, ਥਣ ਦੇਖੀ ਕਿਹੋ ਜਿਹਾ ਲੱਗਿਆ ਮੁੱਠੀ ਵਾਲਾ, ਕੱਲਾ ਕੱਲਾ ਥਣ ਬਿਲਕੁਲ ਸਾਫ ਸੁਥਰੀ, ਬਾਨਾ ਬਹੁਤ ਆ, ਗਾੜੀ ਗੂੜੀ ਬਹੁਤ ਸੋਹਣੀ ਆ, ਦੂਰ ਤੱਕ ਪਈ ਆ।
ਕਮਾਲ ਕਮਾਲ ਦਾ ਹੀ ਲੱਗਿਆ ਬਿਲਕੁਲ।
ਹਾਂਜੀ ਵੀਰੇ, ਫੇਸ ਫੂਸ ਦੇਖੀ ਕਿੱਦਾਂ ਦਾ ਲੱਗਿਆ ਵੱਛੀ ਨੂੰ, ਬਿਲਕੁਲ ਸਾਫ ਬਾਹਲੀ ਡਿਜ਼ਾਈਨ।
ਇਹ ਇੱਥੋਂ ਮਾਰ ਦੇ
ਇੱਕ ਦੰਦ ਵੀ ਦਿਖਾ ਦੇਣਾ, ਜਮਾ 6 ਦੰਦ ਆ ਵੀਰੇ, ਜਮਾ ਓਰੀਜਨਲ,
ਆ, ਹੋਈ ਹੋਈ ਬੰਨੇ ਨੂੰ ਇੱਥੋਂ ਦਿਖਾ ਗਰੀ ਸਾਰੀ ਵੱਛੀ ਓਏ।
ਬਹੁਤ ਸਾਫ ਆ, ਡਿਜ਼ਾਈਨ ਡਿਜ਼ੂਨ ਬਹੁਤ ਸੋਹਣਾ ਵੱਛੀ ਨੂੰ।
ਇਹ ਇੱਥੋਂ ਦਿਖਾ ਦੇ, ਲੰਬੀ ਲੰਬੀ ਕੱਦ ਬੈੱਡ ਸਾਫ ਸੂਫ ਵਾਲੀ ਆ ਉੱਤੋਂ, ਜਿਵੇਂ ਆਪਾਂ ਕਹੇ ਨਹੀਂ ਕਹਿੰਦੇ ਵੀ ਗੱਡੀ ਤੇ ਰੰਗ ਤਾਜੀ ਮਾਰਿਆ ਹੋਇਆ ਸਾਫ ਕਰਕੇ ਨਾ, ਉਹ ਸੀਨ ਆ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਚਮਕ ਬਹੁਤ ਆ ਵੈੜਾਂ ਨੂੰ।
ਲਾਇਆ ਤਾਂ ਨਹੀਂ ਹੋਇਆ ਕੁਛ?
ਕੁਛ ਵੀ ਨੀ ਲਾਇਆ ਵੀਰੇ, ਹੱਥ ਮਾਰੇ ਦੇਖ ਲੈ, ਦੇਖ ਲੈ ਵੀਰੇ, ਚੈੱਕ ਕਰ, ਕੁਛ ਨਹੀਂ ਲਾਇਆ ਵਾ, ਚਮਕ ਚੁਮਕ ਬਾਹਲੀ ਆ ਬੱਚੀ ਨੂੰ।
ਆ ਦੇਖ ਆਇਆ ਗਰੀ, ਦੇਖ ਲੈਂਦੇ ਆ ਓਏ, ਹੱਥ ਉੱਤ ਲਾ ਕੇ। ਹਾਂ, ਕਈ ਵਾਰੀ ਐ ਹੁੰਦਾ ਲਾ ਲੂਰ ਕੇ ਆਉਂਦਾ, ਨਹੀਂ ਸਾਫ ਆ ਕੰਮ, ਇਹੋ ਜਿਹੀ ਗੱਲ ਨਹੀਂ, ਮਾਂ ਕਿਤੇ ਤੇਲ ਤੂਲ ਹੀ ਲਾਤਾ ਹੋਵੇ।
ਨਹੀਂ ਸਾਫ ਆ ਵੀਰੇ, ਕੁਛ ਨਹੀਂ ਲਾਇਆ। ਨਹੀਂ ਨਹੀਂ ਵੀਰੇ ਯਾਰ,
ਇਹ ਆ ਗਈ 5 ਨੰਬਰ ਤੇ। ਪੈਸੇ ਕਿੰਨੇ ਲਵਾਂਗੇ ਇਹਦੇ ਫਿਰ?
ਇਹਦਾ ਵੀਰੇ ਮੁੱਲ ਲੈਣ ਦੇਣ ਜਿੰਨਾ ਮਰਜ਼ੀ ਕਰਾ ਲਓ, ਇਹ ਵੱਛੀ ਆਪਾਂ 68,000 ਦੀ ਦੇ ਦਾਂਗੇ ਵੀਰੇ। ਜੇ ਕੋਈ ਬੰਦਾ ਫੋਨ ਜਿਵੇਂ ਵੀ ਲਾਊ, ਆਪਾਂ ਮਾਨਤਾਨ ਬੰਦੇ ਦਾ ਵਿੱਚੋਂ ਕਰਾਂਗੇ।
ਓਕੇ, ਮਾਨਤਾਨ ਬਾਈ ਕਹਿੰਦਾ ਕਰਨਾ, ਮੋੜਨਾ ਹੈ ਨਹੀਂ, ਨਾਰਾਜ਼ ਕਰਕੇ ਸੱਜਣ ਲੈਣ ਵਾਲਾ ਬਣ ਕੇ ਘੰਟੀ ਲਾਵੇ।
ਹਾਂਜੀ ਵੀਰੇ, ਨਾਰਾਜ਼ ਕਰਕੇ ਕਿਸੇ ਨੂੰ ਨਹੀਂ ਮੋੜਨਾ ਵੀਰੇ।
ਉਹੀ ਗੱਲ ਆ ਵੀ 10-20 ਹਜ਼ਾਰ ਦੇ ਗੈਪ ਤੇ ਨਾ ਘੁੰਮਦਾ ਫਿਰੇ।
ਹਾਂਜੀ ਹਾਂਜੀ ਵੀਰੇ, ਬਾਹਲੇ ਗੈਪ ਤੇ ਨਾ ਲਾਓ। ਪਤਾ ਕੀ ਗੱਲ ਆ ਵੀਰੇ, ਆਪਾਂ ਪਿੰਡਾਂ 'ਚ ਰੋਜ਼ ਤੁਰੇ ਫਿਰਦੇ ਹਾਂ। ਪਹਿਲੀ ਗੱਲ ਤਾਂ ਪਿੰਡਾਂ 'ਚੋਂ ਮਾਲ ਲੈਣਾ ਬਹੁਤ ਮੁਸ਼ਕਿਲ ਆ ਗੁਰੀ, ਪਿੰਡਾਂ 'ਚੋਂ ਮਾਲ ਨਿਕਲ ਹੀ ਬਹੁਤ ਘੱਟ ਰਿਹਾ।
ਆ ਜਾ ਗਰੀ, ਹੁਣ ਆ ਜਾ ਤੂੰ ਅਗਲੇ ਨੰਬਰ ਵਾਲੀ ਤੇ। ਵੱਡੀ ਇਹ ਵੀ ਫੁੱਲ ਆ।
ਇਹ ਫੁੱਲ ਸਾਈਜ਼ ਆ ਵੀਰੇ, ਇਹ ਜਰਸੀ ਦਾ ਕ੍ਰੋਸ ਕਹਿ ਸਕਦੇ ਨੇ, ਉਹ ਜਰਸੀ ਕ੍ਰੋਸ ਆ।
ਹਾਂ, ਇਹਦੇ ਚ ਜਰਸੀ ਜ਼ਿਆਦੇ ਬੋਲਦੀ ਆ।
ਹਾਂ, ਜਰਸੀ ਜ਼ਿਆਦਾ ਆ, ਹਾਈਟ ਵਜਨ ਵੁਜਨ ਬਾਹਲਾ ਵੱਛੀ ਨੂੰ, ਥਣ ਥਣ ਵੀ ਮੁੱਠੀ ਵਾਲਾ ਲੱਗਿਆ। ਇਹਦਾ ਵੀਰੇ ਤਰੀਕ ਦੇ ਹਿਸਾਬ ਨਾਲ ਅੱਜ 9 ਦਿਨ ਪਏ ਨੇ।
ਇਹ ਤਾਂ ਵੱਡੀ ਵੱਡੀ ਬਾਹਲੀ ਆ ਯਾਰ ਹਨਾ, ਇਹਦਾ ਵੱਡੀ ਵੱਡੀ ਬਹੁਤ ਆ।
ਵੱਡੀ ਵਾਲੀ ਆ ਬਾਈ ਯਾਰ, ਬਹੁਤ ਡਬਲ ਆ ਵੈੜ, ਵੱਛੀ ਵੱਡੀ ਬਹੁਤ ਆ। ਆਹ ਦੇਖੀ ਪੋਲੀ ਕਿੰਨੀ ਪਈ ਆ, ਥੋੜੀ ਜਿਹੀ ਭਲ ਤਾਂ ਕਰ ਗਈ ਆ, ਥੋੜੀ ਜਿਹੀ ਭਲੂਣ ਆ, ਦੇਖ ਆ ਦੇਖੀ ਰੜਕਦੀ ਆ, ਪੁਲਾ ਭਲ ਤਾਂ ਹੈਗੀ ਆ, ਦੇਖ ਲੈ
ਲੈ ਚੱਲ ਐਨ ਪੂਰੀ ਪੂਰੀ ਮਸਾਂ ਖੜੂਗੀ ਛੋਟੇ ਹਾਥੀ 'ਚ ਇਹ, ਪਾਸੇ ਪੂਸੇ ਦੀ ਗਰੰਟੀ ਆ।
ਫੁੱਲ 100% ਆ ਬਾਈ, ਪਤਾ ਲੱਗਦਾ ਆ ਦੇਖ ਉਵੇਂ ਲੱਗਦਾ।
ਘਮਾਈ ਬਾਈ, ਐ ਨੂੰ ਘੁਮਾ ਕੇ ਰੋਕ ਇੱਥੇ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ, ਇਹ ਇੱਥੇ ਜੇ ਰੋਕ ਲਾ। ਇੱਥੋਂ ਦਿਖਾ ਦੇ ਗਰੀ, ਇਹਦੇ 'ਚ ਆ ਗਿਆ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ ਗਿਆ।
ਠੰਡੀ ਇੰਨੀ ਆ ਬਾਈ, ਦੇਖੀ ਲੈ, ਬਹਿ ਜਾ ਥੱਲੇ
ਇਹਦੀ ਫੈਟ ਵੀ ਫੁੱਲੇ ਹੋਊਗੀ, ਇਹ ਵੀ ਇੱਕ ਮੱਝ ਨੂੰ ਟੱਕਰ ਦੇਊਗੀ ਐਸੀ ਵੱਛੀ ਆ, ਕਿਉਂਕਿ ਇੱਕ ਤਾਂ ਇਹਦੇ 'ਚ ਸਾਹੀਵਾਲ ਦਾ ਕ੍ਰੋਸ ਅੰਗ ਆ ਗਿਆ, ਇੱਕ ਆ ਗਿਆ ਇਹਦੇ 'ਚ ਜਰਸੀ ਦਾ।
ਦੇਖੀ ਲੈ ਗੁਰੀ,
ਗੱਬਣ ਦੀ ਧਾਰਾ ਮਾਰੀ, ਉਹ ਠੰਡੀ ਕਿੰਨੀ ਆ, ਬੜੇ ਆਰਾਮ ਨਾਲ ਖੜੀ ਆ, ਪਰ ਜ਼ਿਆਦਾ ਨਾ ਮਾਰ ਫਿਰ ਛੇਤੀ ਇਹ ਸਵਾ ਦੇਗਾ।
ਕੁਛ ਨਹੀਂ ਹੁੰਦਾ।
ਲੈ ਚੱਲ ਬਈ ਐਨੂੰ
ਲੈ
ਲੈ ਚੱਲ ਲੈ ਚੱਲ। ਲੈ ਗੱਬਣ ਦੀ ਦਿਖਾਤੀਆਂ ਤੁਹਾਨੂੰ ਧਾਰਾਂ ਮਾਰ ਕੇ। ਦੁੱਧ ਕਿੰਨਾ ਕੁ ਪਾ ਸਕਦੀ ਆ?
ਦੁੱਧ ਪਾ ਦੂ ਵੀਰੇ 18-19 ਕਿਲੋ ਜਮਾ, ਜਿਵੇਂ ਕੱਦ ਬੈਡਾ 18-19 ਕਿਲੋ, ਕੋਈ ਬਾਹਲਾ ਨਹੀਂ ਹੈਗਾ ਇਹਨੂੰ।
ਜ਼ਿਆਦੇ ਨਹੀਂ ਹੈਗਾ ਇਹਦੇ ਢਾਂਚੇ ਦੇ ਹਿਸਾਬ ਨਾਲ ਤੇ ਤੋਰਾ ਤੂਰਾ ਜਿਹੜੇ ਹਿਸਾਬ ਨਾਲ ਤੇ ਕੱਦ ਕਾਠ ਆ ਨਾ।
ਹਾਂ, ਜ਼ਿਆਦੇ ਨਹੀਂ ਹੈਗਾ। ਹਾਂਜੀ ਵੀਰੇ, ਹਾਂਜੀ ਵੀਰੇ,
ਅੱਗੇ ਕਿਸੇ ਨੇ ਪਿਓਰ ਜਰਸੀ ਦੇ ਬੱਚੇ ਲੈਣੇ ਨੇ, ਪਿਓਰ ਜਰਸੀ ਦੇ ਵੀ ਪਾਊਗੀ, ਸਾਹੀਵਾਲ ਦੇ ਲੈਣੇ ਆ ਸਾਹੀਵਾਲ ਦੇ ਨੇ ਪਾਈ ਦੇਣੇ।
ਜਿਹੜੇ ਮਰਜ਼ੀ ਬੱਚੇ ਲੈ ਲਓ ਬਾਈ, ਜਿਹੜੇ ਮਰਜ਼ੀ ਲੈ ਲਓ। ਦੇਖੀ ਪੋਲੀ ਕੱਚੀ ਜ਼ਰੂਰ ਹੈਗੀ ਵੀਰੇ, ਅਜੇ ਤਾਂ ਤੋਂ ਢਲੀ ਨਹੀਂ, 10-12 ਦਿਨ ਮੰਨ ਕੇ ਲੈ ਲਓ।
ਕਿੰਨੇ ਕੁ ਦਿਨ ਕੱਢ ਦੂ? ਪੈਸੇ ਕਿੰਨੇ ਲਵੇਂਗੇ ਇਹਦੇ ਅੱਜ?
ਪੈਸੇ ਵੀਰੇ ਦਾ ਅੱਜ ਦਾ ਰੇਟ ਦੇਵਾਂਗੇ ਆਪਾਂ ਇਹ 2,70 ਦੀ।
68 ਦੀ।
ਹਾਂਜੀ ਵੀਰੇ, ਇਹ ਵੀ 68 ਦੀ।
ਇਹ ਵੀ 68 ਦੀ, ਇਹ ਵੀ 68 ਦੀ। ਜੋੜੇ ਚੋਂ ਕੈ ਹਜ਼ਾਰ ਡਾ ਦੇਗਾ ਇਕੱਠੀ?
ਜੇ ਜੋੜਾ ਕੋਈ ਇਕੱਠਾ ਲਓ ਵੀਰੇ, 5 ਛੋੜ ਕਰ ਦਾਂਗੇ।
ਜੋੜੇ ਚੋਂ 25-2500।
5 ਛੱਡ ਦਾਂਗੇ। ਹਾਂਜੀ ਵੀਰੇ।
ਤਾਂ ਜੋੜੇ ਚੋਂ ਬਾਈ ਕਹਿੰਦਾ 5 ਛੱਡ ਦੂੰ। ਹੋਈ ਬੰਨੇ ਨਾਲ ਵਾਲੀਆਂ ਇੱਕੋ ਰੰਗ ਦੀਆਂ ਨੇ, ਇੱਕੋ ਜੀਆਂ ਬੈੜਾਂ ਨੇ, ਮੌਸਮ 'ਚ ਚੱਲਣ ਵਾਲੀਆਂ ਨੇ, ਦੁੱਧ ਦੋਨੇ ਮੱਝਾਂ ਵਰਗਾ ਪਾ ਦੇਣਗੀਆਂ।
ਇਹਦਾ ਤਾਂ ਕੱਦ ਦੇਖੀ ਗੁਰੀ, 5-7 ਕੱਦ ਮੇਰਾ ਕਿੱਥੇ ਖੜੀ ਆ, ਬਹੁਤ ਵੱਡਾ ਕੱਦ ਆ।
ਕੱਦ ਕੁੱਦ ਆ ਗਿਆ ਫੁੱਲ ਡਬਲ ਦੋਨਾਂ ਦਾ, ਕੱਦ ਨਹੀਂ ਛੋਟਾ। ਤੇ ਹੁਣ ਗਹਿਰੀ ਹੈ ਤੇ ਮਾਰ ਅਗਲੇ ਨੰਬਰ ਵਾਲੀ ਤੇ ਗੋਲਾ ਗੂਲਾ ਇਹਨੂੰ ਵੀ ਸ਼ਾਨਦਾਰ ਲੱਗਿਆ ਤੇ ਇਹ ਕੱਢਦੀ ਆ ਦਿਨ ਹਜੇ ਨਾ
ਹਾਂਜੀ ਵੀਰੇ, ਇਹ ਵੀ ਹਫਤਾ ਮੰਨ ਲੈ, ਹਫਤਾ 10 ਦਿਨ ਪਏ ਨੇ, ਹਫਤਾ 10 ਦਿਨ ਲੈ ਜੂ।
10-12 ਦਿਨ ਕੱਢ ਦੂਗੀ ਇਹਦਾ।
ਹਾਂ ਹਾਂਜੀ ਹਾਂਜੀ ਵੀਰੇ, ਇਹਨੇ ਦੁੱਧ ਬਹੁਤ ਦਿੱਤਾ ਹੋਇਆ ਗੁਰੀ।
ਲਿਆ ਕਮਾਂਗੇ।
ਇਹਦੀ ਬਰੀਡ ਬਰੂਡ ਵਾਲੀ ਆ ਵੀਰੇ, ਫੁੱਲ ਬਰੀਡ ਜਿਆ ਤਾਂ।
ਪ੍ਰਿੰਟ ਬਹੁਤ ਸੋਹਣਾ ਵੱਛੀ ਦਾ। ਇਹਦਾ ਸੂਆ ਕਿਹੜਾ?
ਇਹਦਾ ਸੂਆ ਦੂਜਾ ਵੀਰੇ, ਆਪਾਂ ਅਨਮੋਲ ਤੋਂ ਲਈ ਆ, ਫਾਰਮ ਚ ਸੇਲ ਕਰੀ ਲਈ ਵੀ ਆ।
ਠੀਕ ਆ ਗੱਲ।
ਹਾਂਜੀ ਵੀਰੇ,
ਸੂਆ ਦੂਜਾ ਤੇ ਢਾਂਚਾ ਫੁੱਲ ਮਜ਼ਬੂਤ, ਚੜਾਈ ਵੀ ਫੁੱਲ ਤੇ ਜਾਨ ਵੀ ਫੁੱਲ, ਤੇ ਪ੍ਰਿੰਟ ਵੀ ਬਾਲਾ ਘੈਂਟ ਗੈਰੀ ਮੈਂ ਤੇ ਲੈਗ ਸਕੋਰ ਵੀ ਬੜਾ ਮਜ਼ਬੂਤ ਆ।
ਬਹੁਤ ਚੰਗੀ ਬੱਚੀ ਆ ਵੀਰੇ ਯਾਰ, ਜਮਾ ਫਿਟਨੈਸ ਵਾਲੀ ਆ ਵੀਰੇ, ਫਿੱਟ ਆ, ਜਾਨੀ ਕਿ ਜਿਵੇਂ ਕਹਿੰਦੇ ਨੇ ਜਿਵੇਂ ਖਿਡਾਰੀ ਹੁੰਦਾ ਕਬੱਡੀ ਵਾਲਾ ਵਾਂਗੂ, ਜਮਾ ਫਿਟਨੈਸ ਵਾਲੀ ਆ।
ਟੰਗਲ ਜੀ ਨਹੀਂ ਹੈਗੀ, ਲੰਬੀ ਵਾਲੀ ਆ ਨਾ। ਅੱਲਾ ਚੱਲ ਬਾਈ ਐ ਨੂੰ ਖੁਸ਼ੀ ਦੋਗਾ ਵਾਂਗੂ ਫਿੱਟ ਫਿੱਟ ਹੈ।
ਹਾਂਜੀ ਹਾਂਜੀ, ਜਮਾ ਫਿੱਟ ਆ।
ਠੀਕ ਹੈ ਗੱਲ। ਇਹਦਾ ਦੁੱਧ ਦਾ ਕੀ ਰਿਕਾਰਡ ਹੈ?
ਇਹ ਦੁੱਧ ਵੀਰੇ 24 ਕਿਲੋ ਦਿੱਤਾ ਇਹਦਾ।
24 ਕਿਲੋ।
ਹਾਂਜੀ ਵੀਰੇ, ਪੈਸੇ ਵੀ ਇਹਦੇ ਦੇ ਦਾਂਗੇ 70,000 ਦੀ ਬੱਚੀ, ਹਾਂ ਤੇ ਨਾ।
ਪੈਸੇ ਕਿੰਨੇ ਲਵਾਂਗੇ ਅੱਜ? ਪੂਰੇ 70 ਦੀ।
ਹਾਂਜੀ ਹਾਂਜੀ ਵੀਰੇ, ਦਿਨ ਸਾਹਮਣੇ ਪਊ 10 ਬਾਈ, ਜੇ ਕੋਈ 10 ਦਿਨ ਸਾਂਭ ਲੂ 85,000 ਦੀ ਗਾਂ ਜਿਹਨੂੰ ਮਰਜ਼ੀ ਫੜਾ ਦੋ।
ਦਿਨ ਸਾਹਮਣੇ ਪਊ 10। ਤਾਂ ਸੱਜਣੋ ਦਿਨ ਸਾਹਮਣੇ ਪਊਗੀ 10।
ਲੈ ਆ ਦੇਖੀ ਪੋਲੀ ਪਈ ਆ, ਥਣ ਮੁੱਠੀ ਵਾਲਾ ਲੱਗਿਆ, ਮਸ਼ੀਨ ਤੇ ਚੋਲਿਓ, ਹੱਥੀ ਚੋਲਿਓ, ਜਿਵੇਂ ਮਰਜ਼ੀ ਚੋਲਿਓ,
ਰਿਕਾਰਡ ਬਾਈ ਕਹਿੰਦਾ ਚੰਗਾ ਇਹਦਾ ਤੇ ਚੜਾਈ ਚੜੂਈ ਵੀ ਚੰਗੀ ਆ ਬੱਚੀ ਦੀ। ਆਰਡਰ ਬਿਲਕੁਲ ਫਿੱਟ ਫਿੱਟ ਰੱਖਣਾ, ਨਾਲ ਲੱਗਦਾ ਉੱਤੋਂ ਚੌੜੇ ਢਾਂਚੇ ਦੀ ਆ ਗਈ।
ਫਿੱਟ ਰੱਖਣਾ ਆਰਡਰ। ਹਾਂਜੀ ਵੀਰੇ,
ਇਹਦਾ ਬਾਈ ਕਹਿੰਦਾ ਲੈ ਲੈਣਾ 70।
70,000 ਰੁਪਏ ਵੀਰੇ।
ਹਾਂ, ਇਹਦਾ ਪੂਰਾ 70 ਹੀ ਲੈ ਲੈਣਾ। ਕਹਿੰਦਾ ਨੰਬਰ ਬੋਲ ਦਿਓ ਜੀ।
ਨੰਬਰ ਵੀਰੇ 97791 93295, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਤੇ ਸੰਪਰਕ ਬਾਈ ਨਾਲ ਕਰ ਲਿਓ। ਗਾਵਾਂ ਬਹੁਤ ਚੰਗੀਆਂ ਹੁੰਦੀਆਂ ਨੇ ਬਾਈ ਕੋਲੇ, ਚੰਗੀ ਕੁਆਲਿਟੀ ਦਾ ਜਾਨਵਰ ਹੁੰਦਾ ਤੇ ਰੇਟ ਹੁੰਦਾ ਹਰੇਕ ਸੱਜਣ ਦੀ ਪਹੁੰਚ ਵਾਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।